ਥਾਣਾ ਨਈਆਂਵਾਲਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ 15 ਗ੍ਰਾਮ ਹੈਰੋਇਨ ਸਮੇਤ ਕੀਤਾ ਗ੍ਰਿਫਤਾਰ, ਜਿਸ ਤੇ ਪਹਿਲਾਂ ਵੀ ਹਨ ਕਾਫੀ ਮਾਮਲੇ ਦਰਜ। ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ ਥਾਣਾ ਨਈਆਂਵਾਲਾ ਦੀ ਪੁਲਿਸ ਗਸ਼ਤ ਕਰ ਰਹੀ ਸੀ, ਜਦ ਉਹ ਕੋਠੇ ਨਾਥਿਆਣਾ ਤੋਂ ਮਹਿਮਾ ਸਵਾਈ ਵੱਲ ਜਾ ਰਹੇ ਸੀ ਤਾਂ ਨਹਿਰ ਦੇ ਪੁਲ ਤੇ ਇੱਕ ਨੌਜਵਾਨ ਖੜ੍ਹਾ ਦਿਖਾਈ ਦਿੱਤਾ ਅਤੇ ਉਸ ਦੇ ਹੱਥ ਵਿੱਚ ਇੱਕ ਲਿਫਾਫਾ ਸੀ, ਜਿਸ ਦੀ ਉਹ ਛੇੜਛਾੜ ਕਰ ਰਿਹਾ ਸੀ। ਪੁਲਿਸ ਨੇ ਸ਼ੱਕ ਦੇ ਆਧਾਰ ਤੇ ਜਦ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ। ਉਹਨਾਂ ਦੱਸਿਆ ਕਿ ਇਸ ਦੀ ਪਹਿਚਾਣ ਹਰਵਿੰਦਰ ਸਿੰਘ ਉਰਫ ਹੈਪੀ, ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ ਵਜੋਂ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਨੇ ਥਾਣਾ ਸਮਾਲਸਰ ਦੇ ਮੁੱਖ ਅਫਸਰ ਤੇ ਵੀ ਫਾਇਰਿੰਗ ਕੀਤੀ ਸੀ। ਰਿਕਾਰਡ ਜਾਂਚ ਤੋਂ ਬਾਅਦ ਪਤਾ ਲੱਗਾ ਹੈ ਕਿ ਦੋਸ਼ੀ ਖਿਲਾਫ 13 ਸੰਗੀਨ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚੋਂ ਪੁਲਿਸ ਪਾਰਟੀ ਤੇ ਹਮਲਾ, ਕਤਲ, ਲੁੱਟ ਖੋਹ, ਐਨਡੀਪੀਐਸ ਐਕਟ ਅਧੀਨ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ ਅਤੇ ਮਾਣਯੋਗ ਅਦਾਲਤ ਵੱਲੋਂ ਭ.ਗੌ.ੜਾ ਕਰਾਰ ਦਿੱਤਾ ਹੋਇਆ ਹੈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਥਾਣਾ ਨਈਆਂਵਾਲ ਦੇ SHO ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ੍ਹ ਸਫਲਤਾ ਮਿਲੀ ਕਿ ਜਦੋਂ ਮਿਤੀ 21/8/25 ਨੂੰ ਕੱਲ੍ਹ ਏਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ ਤੇ SHO ਸਾਹਿਬ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੇ ਸੀ ਤਾਂ ਪੁਲ ਨਹਿਰ ਦੇ ਉੱਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ, ਜਿਹਦਾ ਨਾਮ ਹਰਵਿੰਦਰ ਸਿੰਘ ਉਰਫ ਹੈਪੀ, ਪੁੱਤਰ ਜਸਵੀਰ ਸਿੰਘ, ਵਾਸੀ ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ, ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਦੇ ਬਰਖਲਾਫ ਮੁਕੱਦਮਾ ਨੰਬਰ 176 ਐਂਡ 21 ਬੀ ਐਨਡੀਪੀਐਸ ਐਕਟ ਥਾਣਾ ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ। ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ ਤਾਂ ਉਸ ਵਿਅਕਤੀ ਦੇ ਬਰਖਲਾਫ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਹਦੇ ਵਿੱਚ ਕਤਲ ਦਾ ਮੁਕੱਦਮਾ, ਲੁੱਟ ਖੋਹ ਦੇ ਮੁਕੱਦਮੇ, ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋਣ ਦੇ ਮੁਕੱਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲਿੰਗ ਦੇ ਮੁਕੱਦਮੇ, ਜਿਹਦੇ ਵਿੱਚ 51 ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਦੂਲਗੜ੍ਹ ਵਿਖੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਥਾਣਾ ਸਮਾਲਸਰ ਦਾ, ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ SHO Samalsar ਤੇ ਪੁਲਿਸ ਪਾਰਟੀ ਤੇ ਉਸ 'ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ IPC ਦੀ ਜਿਹੜੀ ਪੁਰਾਣੀ IPC ਮੋਟੇ ਤੌਰ 'ਤੇ ਉਹਦੇ 307, 353 ਤੇ 25 59 ਆਰਮਜ਼ ਐਕਟ ਦੇ ਅਧੀਨ ਉਹਦੇ 'ਤੇ ਮੁਕੱਦਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਸੀ, ਉਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇ ਹੀ, ਮੁਕੱਦਮਾ ਨੰਬਰ 6, ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਨਾਲੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ, ਨਾਲੇ ਲੁੱਟ ਖੋਹ ਕਰਤੀ ਸੀ। ਉਸ ਮੁਕੱਦਮੇ ਦੇ ਵਿੱਚੋਂ ਵੀ ਉਹਦੀ ਗ੍ਰਿਫਤਾਰੀ ਬਾਕੀ ਸੀਗੀ।
ਸਰ ਜੀ, ਇੰਨੇ ਪਰਚੇ ਹੋਣ ਦੇ ਬਾਵਜੂਦ ਬਾਹਰ ਤੁਰਿਆ ਫਿਰਦਾ, ਉਸ ਤੇ ਜ਼ਮਾਨਤ ਤੇ ਸੀ ਕੀ?
ਦੇਖੋ, ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਕੁਛ ਦੇ ਵਿੱਚੋਂ ਤਾਂ ਉਹਦੇ ਜੇ ਪੰਜ ਮੁਕੱਦਮੇ ਜਿਹੜੇ ਹੈਗੇ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੇਤ ਕੋਰਟ ਦੇ ਵਿੱਚ ਚੱਲ ਰਹੇ ਆ, ਤੇ ਬਾਕੀ ਉਹ ਇੱਕ ਮੁਕੱਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਨੇ ਹਮਲਾ ਕੀਤਾ, ਉਸ ਤੋਂ ਬਾਅਦ ਉਹ ਭਗੌੜਾ ਹੋ ਗਿਆ ਸੀ। ਕੋਰਟ ਨੇ ਵੀ ਉਹਨੂੰ ਭਗੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀਆਂ ਸੀ।
ਡੀਐਸਪੀ ਸਾਹਿਬ, ਜੇ ਗੱਲ ਕਰੀਏ ਜਿਵੇਂ 13 ਮੁਕੱਦਮੇ ਆ, ਜੋ ਬਾਰ-ਬਾਰ ਕ੍ਰਾਈਮ ਕਰਦਾ ਹੈ ਵਿਅਕਤੀ, ਉਸ ਤੇ ਕੋਈ BNS ਦੀ ਕੋਈ ਐਕਸਟਰਾ ਧਾਰਾ ਵੀ ਲਗਾਈ ਜਾਂਦੀ ਹੈ?
ਉਹਦੇ ਤੇ ਜਿਹੜਾ ਹੈਗਾ BSN ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਬੜੀਆਂ ਸਖਤ ਧਾਰਾਵਾਂ 111 BNSS ਦੇ ਅਧੀਨ ਉਹ ਧਾਰਾ ਲੱਗ ਸਕਦੀ ਆ। ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ, ਨਵੇਂ ਕਾਨੂੰਨ ਦੇ ਅਨੁਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਤੇ ਬਠਿੰਡੇ ਕੀ ਕਰਨ ਆਉਂਦਾ ਸੀ? ਸਿਵਲ ਲਾਈਨ 'ਚ 2023 ਚ ਵੀ ਮਾਮਲਾ ਦਰਜ ਹੋਇਆ, ਹੁਣ ਵੀ ਦਰਜ ਹੋਇਆ। ਬਠਿੰਡੇ ਤੇ ਕੀ ਲਿੰਕ ਸੀ, ਕੀ ਕਰਨ ਆਉਂਦਾ ਸੀ?
ਇਹ ਦੇਖੋ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਇਹ ਜਿਹੜੇ ਅਪਰਾਧ ਕਰਨ ਦੀ ਮਨਸ਼ਾ ਦੇ ਨਾਲ, ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ 'ਚ, ਬਠਿੰਡਾ, ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਆ।
ਸਰ, ਜਿਹੜੇ
ਕੰਮ ਕੀ ਕਰਦਾ ਸੀ ਸਰ ਤੇ ਉਮਰ ਕਿੰਨੀ ਹੈ?
ਇਹਦੀ ਤਕਰੀਬਨ 27 ਕੁ ਸਾਲ ਦੀ ਇਹਦੀ ਉਮਰ ਆ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਨੌਜਵਾਨ ਜਿਹੜਾ ਹੈਗਾ ਇਹ ਵਿਹਲੜ ਤੇ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ।
ਕਿਸੇ ਗੈਂਗ
ਸਰ, ਜਿਹੜੇ ਅਸਲਾ ਯੂਜ਼ ਕਰਦਾ ਹੈ, ਕਿਹੜਾ ਅਸਲਾ ਯੂਜ਼ ਕਰਦਾ, ਲਾਇਸੈਂਸੀ ਹੁੰਦਾ ਜਾਂ ਕਿੱਥੋਂ ਲੈ ਕੇ ਆਉਂਦਾ?
ਨਹੀਂ, ਅਸਲਾ ਤਾਂ ਇਹ ਦੋ ਨੰਬਰ ਦਾ ਹੀ। ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ। ਅਸੀਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਕੋਲੇ ਅਸਲਾ ਤੋਂ ਗੈਰ ਕਾਨੂੰਨੀ ਹੁੰਦਾ ਇਹਨਾਂ।
ਇਹ ਜਿਹੜਾ ਗੈਂਗ ਨਾਲ ਤਾਂ ਨਹੀਂ ਸੀ ਕਿਸੇ ਨਾਲ ਸੰਬੰਧ ਰੱਖਦਾ? ਇੰਨੇ ਮਾਮਲੇ ਦਰਜ ਆ, ਹਜੇ ਤੱਕ ਕੋਈ ਸਾਹਮਣੇ ਆਈ ਗੱਲ?
ਇਹ ਅਸੀਂ ਇਸ ਦੀ ਪੜਤਾਲ ਡੂੰਘਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ, ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ।